ਇੱਕ ਪਾਸੇ shambhu border ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ। ਕਿਸਾਨਾਂ ਦੇ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੀਆਂ ਮੰਗਾਂ ਕੇਂਦਰ ਦੇ ਕੋਲੋਂ ਉਹ ਮਨਵਾ ਲੈਣ ਔਰ ਉਸੇ ਨੂੰ ਲੈ ਕੇ ਦਿੱਲੀ ਜਾਣ ਦੀ ਤਿਆਰੀ ਹੈਗੀ ਹੈ। ਦਿੱਲੀ ਚਲੋ ਮੋਰਚਾ ਕਿਸਾਨਾਂ ਦਾ ਲੱਗਿਆ ਹੋਇਆ ਹੈ, ਪਰ ਅਜੇ ਤੱਕ ਹਾਲਾਤ ਤਣਾਅਪੂਰਵਕ ਨੇ। ਸਰਹੱਦੀ ਏਰੀਆ ਦੇ ਉੱਤੇ ਹਾਲਾਤ ਜ਼ਰੂਰ ਤਣਾਅਪੂਰਵਕ ਨੇ ਔਰ ਉਸੇ ਦੇ ਵਿੱਚ ਲੋਕ ਪ੍ਰਤੀਕਿਰਿਆ ਦਿੰਦੇ ਨਜ਼ਰ ਆ ਰਹੇ ਨੇ। ਹਾਲ ਹੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਕੁੜੀ ਗੱਡੀ ਦੇ ਵਿੱਚ ਬੈਠੀ ਹੋਈ ਕਿਸਾਨਾਂ ਨੂੰ ਗਾਲਾਂ ਕੱਢਦੀ ਨਜ਼ਰ ਆ ਰਹੀ ਸੀ ਔਰ ਉਸ ਵੀਡੀਓ ਨੂੰ ਲੈ ਕੇ ਵਿਵਾਦ ਕਾਫੀ ਭਖਿਆ, ਕਿਉਂਕਿ ਕਿਸਾਨ ਜਿੱਥੇ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਉੱਥੇ ਬੈਠੇ ਹੋਏ ਨੇ, ਕਿਸਾਨਾਂ ਨੂੰ ਸ਼ੌਂਕ ਨਹੀਂ ਹੈ ਸੜਕਾਂ 'ਤੇ ਬੈਠਣ ਦਾ, ਆਪਣੇ ਘਰਾਂ ਨੂੰ ਛੱਡਣ ਦਾ, ਆਪਣੇ ਪਰਿਵਾਰਾਂ ਨੂੰ ਛੱਡਣ ਦਾ, ਪਰ ਉੱਥੇ ਹੀ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਵਾਸਤੇ ਕਿਸਾਨ ਸੜਕਾਂ 'ਤੇ ਹਾਈਵੇ ਜਾਮ ਕਰਕੇ ਭਾਵੇਂ ਬੈਠੇ ਨੇ, ਪਰ ਦੂਜੇ ਪਾਸੇ ਨੌਜਵਾਨ ਜਿਨ੍ਹਾਂ ਨੂੰ ਸ਼ਾਇਦ ਇਸ ਮਾਮਲੇ ਬਾਰੇ, ਕਿਸਾਨਾਂ ਦੀਆਂ ਮੰਗਾਂ ਬਾਰੇ ਮਾਲੂਮ ਹੀ ਨਹੀਂ ਹੈ, ਜਾਣਕਾਰੀ ਹੀ ਨਹੀਂ ਹੈ, ਉਹ ਨੌਜਵਾਨ ਆਪਣੀ ਟਿੱਪਣੀ ਦਿੰਦੇ ਨਜ਼ਰ ਆ ਰਹੇ ਨੇ। ਹਾਲ ਹੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਕੁੜੀ ਜੋ ਗੱਡੀ ਡਰਾਈਵ ਕਰ ਰਹੀ ਹੁੰਦੀ ਆ, ਉਹ ਕਿਸਾਨਾਂ ਨੂੰ ਦੇਖ ਕੇ ਗਲਤ ਇਸ਼ਾਰੇ ਕਰਦੀ ਹੈ, ਉਹਨਾਂ ਨੂੰ ਗਾਲਾਂ ਕੱਢਦੀ ਹੈ, ਜਿਸ ਤੋਂ ਬਾਅਦ ਕਿਸਾਨ ਵੀ ਭੜਕ ਜਾਂਦੇ ਨੇ ਔਰ ਉਹ ਕੁੜੀ ਜਿਹੜੀ ਹੈ ਉਹ ਵੀਡੀਓ ਬਣਾਉਣ ਲੱਗ ਜਾਂਦੀ ਹੈ ਕਿਸਾਨਾਂ ਦੀ ਔਰ ਨਾਲ ਦੀ ਨਾਲ ਉਹਨਾਂ ਨੂੰ ਪੁੱਠਾ ਸਿੱਧਾ ਬੋਲਣ ਲੱਗ ਜਾਂਦੀ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ Rakhi Sawant ਸਭ ਤੋਂ ਅੱਗੇ ਉੱਭਰ ਕੇ ਆਈ ਹੈ ਔਰ ਉਸਨੇ ਇਸ ਹਰਕਤ ਦੀ ਨਿਖੇਧੀ ਕੀਤੀ ਹੈ। ਇਸ ਕੁੜੀ ਦੇ ਖਿਲਾਫ Rakhi Sawant ਬੋਲਦੀ ਨਜ਼ਰ ਆਈ ਹੈ ਔਰ ਆਪਣੀ ਵੀਡੀਓ ਦੇ ਵਿੱਚ Rakhi Sawant ਨੇ ਇਸ ਕੁੜੀ ਨੂੰ ਭਰਪੂਰ ਗਾਲਾਂ ਕੱਢੀਆਂ ਨੇ। ਉਹਨੇ ਸਾਫ਼ ਕਿਹਾ ਆ ਕਿ ਸਿੱਖ ਜੋ ਪੂਰੇ ਦੇਸ਼ ਦਾ ਢਿੱਡ ਭਰਦੇ ਨੇ, ਕਿਸਾਨ ਜੋ ਪੂਰੇ ਦੇਸ਼ ਦਾ ਢਿੱਡ ਭਰਦੇ ਨੇ, ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ ਹੈ ਨੌਜਵਾਨਾਂ ਦੇ ਵੱਲੋਂ। ਔਰ ਸਾਫ਼ ਤੌਰ ਦੇ ਉੱਤੇ ਇਸ ਕੁੜੀ ਨੂੰ ਧਮਕਾਉਂਦੀ Rakhi Sawant ਨਜ਼ਰ ਆ ਰਹੀ ਹੈ ਕਿ ਜੇ ਇਹੀ ਵਤੀਰਾ ਰਿਹਾ ਤੇ ਜੇ ਮੈਂ ਹੁੰਦੀ ਉੱਥੇ ਤੇ ਮੈਂ ਸ਼ਾਇਦ ਇਹਦਾ ਮੂੰਹ ਤੋੜ ਦਿੰਦੀ। ਇਸ ਤਰ੍ਹਾਂ ਦੇ ਸ਼ਬਦ ਜਿਹੜੇ ਇਸ ਕੁੜੀ ਦੇ ਵਾਸਤੇ Rakhi Sawant ਜ਼ਰੂਰ ਵਰਤਦੀ ਨਜ਼ਰ ਆ ਰਹੀ ਹੈ ਔਰ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੀ Rakhi Sawant ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਇਹ ਚਰਚਾਵਾਂ ਬੜੀਆਂ ਹੋਈਆਂ ਸੀ। ਇਸ ਕਿਸਮ ਦੀਆਂ ਵੀਡੀਓਜ਼ ਦੇ ਮੱਦੇਨਜ਼ਰ ਇਹ ਮੈਸੇਜ ਫੈਲਦਾ ਨਜ਼ਰ ਆ ਰਿਹਾ ਸੀ ਕਿ ਕਿਸਾਨ ਜਿਹੜੇ ਨੇ ਉਹ ਆਮ ਜਨਜੀਵਨ ਨੂੰ ਪ੍ਰਭਾਵਿਤ ਕਰ ਰਹੇ ਨੇ, ਲੋਕਾਂ ਨੂੰ ਤਕਲੀਫ ਪਹੁੰਚਾ ਰਹੇ ਨੇ ਔਰ ਜਿਸ ਦੇ ਮੱਦੇਨਜ਼ਰ ਲੋਕ ਕਿਸਾਨਾਂ ਨੂੰ ਹੁਣ ਗਾਲਾਂ ਕੱਢਣ ਲੱਗ ਗਏ ਸੀ, ਨੌਜਵਾਨ ਕਿਸਾਨਾਂ ਨੂੰ ਗਲਤ ਇਸ਼ਾਰੇ ਕਰਦੇ ਨਜ਼ਰ ਆ ਰਹੇ ਸੀ। ਪਰ ਉੱਥੇ ਹੀ ਹੁਣ Rakhi Sawant ਨੇ ਕਿਸਾਨਾਂ ਦਾ ਸਟੈਂਡ ਲਿਆ ਆ, ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਲਿਆ ਔਰ ਕਿਹਾ ਆ ਕਿ ਜੋ ਲੋਕ ਪੂਰੇ ਦੇਸ਼ ਦਾ ਢਿੱਡ ਭਰਦੇ ਨੇ ਉਹਨਾਂ ਦੇ ਨਾਲ ਇਹ ਗਲਤ ਵਤੀਰਾ ਕੀਤਾ ਜਾ ਰਿਹਾ। ਭਰਪੂਰ ਗਾਲਾਂ ਇਸ ਕੁੜੀ ਨੂੰ Rakhi Sawant ਨੇ ਆਪਣੀ ਵੀਡੀਓ ਦੇ ਵਿੱਚ, ਆਪਣੇ ਲਾਈਵ ਦੇ ਵਿੱਚ ਕੱਢੀਆਂ ਨੇ ਔਰ ਇਸ ਹਰਕਤ ਦੇ ਖਿਲਾਫ ਪੁਰਜ਼ੋਰ ਨਿਖੇਧੀ Rakhi Sawant ਕਰਦੀ ਨਜ਼ਰ ਆਈ ਹੈ। ਖੈਰ, ਚੰਗੀ ਗੱਲ ਹੈ ਜੇ Rakhi Sawant ਇਸ ਮਾਮਲੇ ਦੇ ਵਿੱਚ ਕਿਸਾਨਾਂ ਦੇ ਨਾਲ ਖੜੀ ਹੈ, ਪਰ ਦੂਜੇ ਪਾਸੇ ਜੇ ਲੰਘੇ ਸੰਘਰਸ਼ ਦੀ ਗੱਲ ਕਰੀਏ, ਅੰਦੋਲਨ ਦੀ ਗੱਲ ਕਰੀਏ, ਤਾਂ ਉਦੋਂ ਵੀ ਕੰਗਨਾ ਰਣੌਤ ਜਿਹੜੇ ਐਕਟਰੈਸ ਨੇ ਉਹਨਾਂ ਨੇ ਖਾਲਿਸਤਾਨੀ ਕਰਾਰ ਦੇ ਦਿੱਤਾ ਸੀਗਾ ਜਿਹੜੇ ਕਿਸਾਨ ਇਸ ਸੰਘਰਸ਼ ਦੇ ਵਿੱਚ ਮੌਜੂਦ ਸਨ। ਵੱਖ-ਵੱਖ ਕਿਸਮ ਦੀਆਂ ਟਿੱਪਣੀਆਂ ਕੰਗਨਾ ਰਣੌਤ ਦੇ ਵੱਲੋਂ ਕੀਤੀਆਂ ਗਈਆਂ ਸੀ। ਪਰ ਇਸ ਵਾਰੀ ਇਸ ਅੰਦੋਲਨ ਦੇ ਵਿੱਚ ਚੰਗੀ ਗੱਲ ਹੈ ਕਿ ਬਾਲੀਵੁੱਡ ਦੇ ਕਈ ਅਦਾਕਾਰ ਜਾਂ ਅਦਾਕਾਰਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਨਾਲ ਖੜਦੇ ਨਜ਼ਰ ਆ ਰਹੇ ਨੇ। ਖੈਰ, ਇਹਨਾਂ ਚਰਚਾਵਾਂ ਨੂੰ ਲੈ ਕੇ ਨੌਜਵਾਨਾਂ ਨੂੰ ਵੀ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਨੂੰ ਇਹ ਨਾ ਪਤਾ ਹੋਵੇ ਕਿ ਕਿਸਾਨਾਂ ਦੀਆਂ ਮੰਗਾਂ ਕੀ ਨੇ, ਹੋ ਸਕਦਾ ਉਹਨਾਂ ਨੂੰ ਇਹ ਨਾ ਪਤਾ ਹੋਵੇ ਕਿ ਕੇਂਦਰ ਦੀਆਂ ਪਾਲਿਸੀਜ਼ ਦੇ ਨਾਲ ਕਿਸਾਨ ਕਿਸ ਤਰ੍ਹਾਂ ਪ੍ਰਭਾਵਿਤ ਹੋ ਰਹੇ ਨੇ, ਹੋ ਸਕਦਾ ਉਹਨਾਂ ਨੂੰ ਇਹ ਨਾ ਪਤਾ ਹੋਵੇ ਕਿ ਖੇਤਾਂ ਦੇ ਵਿੱਚ ਫਸਲਾਂ ਲੱਗਦੀਆਂ ਕਿਵੇਂ ਨੇ ਔਰ ਉਹਨਾਂ ਦਾ ਮੁੱਲ ਕਿਵੇਂ ਪੈਂਦਾ ਆ। ਪਰ ਕਿਸਾਨਾਂ ਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਜੇ ਬਜ਼ੁਰਗ ਆਪਣਾ ਘਰ-ਬਾਰ ਛੱਡ ਕੇ ਸੜਕਾਂ 'ਤੇ ਬੈਠੇ ਹੋਏ ਨੇ ਤਾਂ ਇਹ ਉਹਨਾਂ ਦਾ ਕੋਈ ਸ਼ੌਂਕ ਨਹੀਂ ਹੈ। ਹਰ ਰੋਜ਼ ਦਿਨ ਤੋਂ ਲੈ ਕੇ ਰਾਤ ਤੱਕ ਉੱਥੇ ਮੋਰਚੇ ਦੇ ਵਿੱਚ ਡਟੇ ਰਹਿਣਾ, ਪ੍ਰਸ਼ਾਸਨ ਵੱਲੋਂ ਸੁੱਟੀ ਗਈ ਗੋਲੀਬਾਰੀ ਦਾ ਸਾਹਮਣਾ ਕਰਨਾ, ਇਹ ਉਹਨਾਂ ਬਜ਼ੁਰਗਾਂ ਨੂੰ ਕੋਈ ਸ਼ੌਂਕ ਨਹੀਂ ਹੈ, ਪਰ ਉਹ ਉਹਨਾਂ ਦੀ ਮਜਬੂਰੀ ਹੈ, ਉਹਨਾਂ ਦੀ ਲਾਚਾਰੀ ਹੈ ਜੋ ਉੱਥੇ ਬੈਠੇ ਹੋਏ ਨੇ। ਇਸ ਵਾਸਤੇ ਨੌਜਵਾਨਾਂ ਨੂੰ ਵੀ ਆਪਣੇ ਵੱਡੇ ਬਜ਼ੁਰਗਾਂ ਦੇ ਨਾਲ ਗੱਲ ਕਰਨ ਦੀ ਤਮੀਜ਼ ਹੋਣੀ ਲਾਜ਼ਮੀ ਹੈ, ਜੋ Rakhi Sawant ਜ਼ਰੂਰ ਆਪਣੀ ਵੀਡੀਓ ਦੇ ਵਿੱਚ ਸਿਖਾਉਂਦੀ ਨਜ਼ਰ ਆਈ। ਆਖਿਰ ਬੋਲਿਆ ਕੀ ਹੈ, ਆਓ ਸੁਣ ਲੈਂਦੇ ਹਾਂ।
Is king, Singh is king. Feeling so shame के हमारे पाजी लोग, सरदार जी लोग किसानों के लिए प्रदर्शन कर रहे हैं, वहां पर ये एक साइको मेंटल चरसुल्ली गर्दुल्ली लड़की ये मिडल फिंगर दिखा रही है सरदारों को। अरे मेरे पाजी लोग, मेरे सरदार लोग, इसकी जो मिडल फिंगर आपने तोड़ क्यों नहीं दी? Shame on you that girl. सरदारों को मिडल फिंगर दिखाओगे ना, तुम्हारी वाट लगा देंगे। Shame on you. वो लोग रास्ते पे किसानों के लिए प्रदर्शन कर रहे, वो इतने अच्छे हैं। Shame on you that, उनको गालियां दे रही है एमसीबीसी पर। अबे चरसुली गर्दुली लड़की, तू एमसीबीसी समझी? वो सरदार सबसे शांत होते हैं।
Subscribe to Oneindia channel and never miss an update.